ਵਰਿੰਦਰ ਕੁਮਾਰ।
ਕੀ ਹੋਇਆ?
ਚੋਰੀ ਹੋ ਗਈ ਹੈ ਜੀ।
ਕਿੱਦਾਂ?
ਇਹ ਰਾਤ ਵੇ 2:20 ਦੀ ਗੱਲ ਹੈ। ਅਸੀਂ ਰੇਹੜੀ ਲਗਾਉਂਦੇ ਹਾਂ ਸਬਜ਼ੀ ਦੀ, ਠੀਕ ਆ। ਉਹ ਬੰਨਾ ਟੱਪ ਕੇ ਚੜ੍ਹਿਆ ਉੱਪਰ, ਨਾਲ ਦੇ ਘਰ ਮਕਾਨ ਬਣਦਾ ਪਿਆ ਸੀ ਕੋਈ। ਉਹ ਉੱਪਰਲੇ ਕਮਰੇ 'ਚ ਗਿਆ, ਦਰਵਾਜ਼ਾ ਖੋਲ੍ਹ ਕੇ, ਕੁੰਡੀ ਬੰਦ ਸੀ, ਉਹਨੂੰ ਕੁਛ ਨਜ਼ਰ ਨਹੀਂ ਆਇਆ ਉੱਥੇ। ਉਸ ਤੋਂ ਬਾਅਦ ਉਹ ਨੀਚੇ ਉਤਰ ਆਇਆ। ਨੀਚੇ ਉਤਰਿਆ ਤਾਂ ਉੱਥੇ ਕਿੱਲੀ ਨਾਲ ਪੈਂਟ ਟੰਗੀ ਦੀ ਸੀ, ਉਹਦੇ 'ਚ ਮੇਰੇ ਪੈਸੇ ਪਏ ਤੇ ਮੈਂ ਪਿਆਜ਼ਾਂ ਵਾਲਿਆਂ ਨੂੰ ਪੇਮੈਂਟ ਦੇਣੀ ਸੀ ਸਵੇਰੇ। ਉਹਨੇ ਪੈਂਟ ਲਾਹੀ, ਲਿਫਾਫਾ ਕੱਢਿਆ, ਜੇਬ 'ਚ ਪਾਇਆ ਤੇ ਪੈਂਟ ਸੁੱਟ ਦਿੱਤੀ ਉੱਥੇ। ਉਹ ਪੈਂਟ ਅਜੇ ਤੱਕ ਉੱਥੇ ਪਈ ਦੀ ਹੈ। ਉੱਥੇ ਮੋਬਾਈਲ ਪਿਆ ਦਾ ਸੀ ਦੀਵਾਨ ਬਾਕਸ ਦੇ ਉੱਪਰ, ਉਹਨੇ ਮੋਬਾਈਲ ਚੁੱਕ ਕੇ ਬੋਝੇ ਪਾਇਆ। ਉਹ ਲਗਾ ਲੰਘਣ ਲੱਗੇ, ਲੱਗਾ ਰਹੀ ਫਰਾਟਾ, ਉਹ ਫਰਾਟਾ ਹਿੱਲ ਗਿਆ। ਅਸੀਂ ਮੁੰਡੇ ਨੂੰ ਆਵਾਜ਼ ਦਿੱਤੀ, ਮੈਂ ਅੰਕਲ ਫੜਾ ਬੰਦਾ ਹੀ ਆਇਆ। ਅਸੀਂ ਲੱਗੇ ਉਹਦੇ ਮਗਰ ਭੱਜਣ, ਉਹਨੇ ਫਟਾਫਟ ਅੰਦਰੋਂ ਕੁੰਡੀ ਖੋਲ੍ਹੀ ਤੇ ਬਾਹਰੋਂ ਕੁੰਡਾ ਮਾਰ ਕੇ।
ਕਿੰਨਾ ਕੁ
ਨੁਕਸਾਨ ਜੀ ਜੇਬ 'ਚ 10,000 ਰੁਪਈਆ ਸੀ, ਪਿਆਜ਼ ਵਾਲੇ ਨੂੰ ਦੇਣਾ ਸੀ ਮੰਡੀ। ਅਸੀਂ ਰੇਹੜੀ ਲਗਾਉਂਦੇ, ਉਹ ਲੱਗੀ ਸਾਹਮਣੇ। ਗਰੀਬ ਆਦਮੀ 10-10, 20-20 ਰੁਪਈਏ ਇਕੱਠੇ ਕਰਕੇ ਤੇ ਨਾਲ ਮੋਬਾਈਲ ਸੀ। ਆਹ ਗੱਲ ਤੇ ਆਪਾਂ ਉਸ ਤਰ੍ਹਾਂ ਸਾਨੂੰ 11-12 ਵੱਜ ਜਾਂਦੇ ਨੇ ਸੌਂਦੇ ਰਾਤ ਨੂੰ। ਇਹ 40-45 ਸਾਲ 'ਚ ਪਹਿਲਾ ਚਾਂਸ ਬਹੁਤ।
ਮੇਰਾ ਗੁਰਮੀਤ ਸਿੰਘ ਹੈ। ਇੱਥੇ ਦੇਖਿਆ ਵਾ ਵੀ ਨਾ ਜਿਹੜੇ ਘਰ 'ਚ ਚੋਰੀ ਹੋਈ ਆ, ਇਹਨਾਂ ਦੇ ਲਾਗੇ ਮਕਾਨ ਬਣ ਡਿਆ ਇੱਕ ਨਵਾਂ। ਉਧਰੋਂ ਪੌੜੀ ਵੀ ਲੱਗੀ ਆ ਦੀਵਾਰ ਦੇ ਨਾਲ, ਤੇ ਪੌੜੀ ਥਾਣੀ ਉਹ ਚੜ੍ਹਿਆ ਵਾ ਜਿਹੜਾ ਦੋਸ਼ੀ ਆ। ਚੜ੍ਹ ਕੇ ਤੇ ਨਾਲ ਹੀ ਇਹਨਾਂ ਦਾ ਮਕਾਨ ਆ, ਕੰਧ ਸਾਂਝੀ ਆ, ਤੇ ਉੱਥੋਂ ਪੈਰ ਰੱਖ ਕੇ ਤੇ ਇਹਨਾਂ ਦੇ ਉੱਤੇ ਚੜ੍ਹ ਗਿਆ ਵਾ।
ਉਂਗਲ ਕਰਿਓ।
ਉੱਤੇ ਚੜ੍ਹਨ ਤੋਂ ਬਾਅਦ ਉਹ ਪਹਿਲਾਂ ਉੱਪਰਲਾ ਕਮਰਾ ਫੋਲਿਆ, ਉੱਥੋਂ ਮੁੜ ਕੇ ਪੌੜੀਆਂ ਰਾਹੀਂ ਥੱਲੇ ਆ ਗਿਆ। ਥੱਲੇ ਇੱਕ ਕਮਰੇ 'ਚ ਸਾਰੇ ਪਰਿਵਾਰ ਸੁੱਤਾ ਸੀ ਤੇ ਲਾਗੇ ਇਹਨਾਂ ਦੇ ਫਾਦਰ ਸਾਹਿਬ ਦੀ ਪੈਂਟ ਟੰਗੀ ਸੀ, ਉਹਦੇ ਵਿੱਚ ਪੈਸੇ ਸੀ।
ਮੈਂ ਸਬਜ਼ੀ ਦੀ ਰੇਹੜੀ ਲਗਾਉਂਦਾ, ਗਰੀਬ ਆਦਮੀ। 2:20 ਦੀ ਬਾਤ, ਬੰਦਾ ਬੰਨਾ ਟੱਪ ਕੇ ਉੱਪਰ ਨਾਲ ਮਕਾਨ ਬਣਦਾ ਪਿਆ ਇੱਕ, ਉਹ ਕੋਠੇ ਚੜ੍ਹ ਗਿਆ। ਕੋਠੇ ਚੜ੍ਹ ਕੇ ਉਹਨੇ ਕੋਠੇ ਵਾਲਾ ਕਮਰਾ ਖੋਲ੍ਹਿਆ ਕੁੰਡੀ, ਉੱਥੇ ਉਹਨੂੰ ਕੁਛ ਨਜ਼ਰ ਨਹੀਂ ਆਇਆ
ਉਹ ਪੈਸੇ ਕੱਢ ਕੇ ਤੇ ਨਾਲ ਹੀ ਇਹਨਾਂ ਦਾ ਇੱਕ ਮੋਬਾਈਲ ਸੀ ਬੈੱਡ ਤੇ ਪਿਆ। ਉਹ ਮੋਬਾਈਲ ਲੈ ਕੇ ਤੇ ਮੁੜ ਕੇ ਰਫੂ ਚੱਕਰ ਹੋ ਗਿਆ।
ਤੇ ਉੱਥੇ ਪੈਂਟ ਸੁੱਟ ਦਿੱਤੀ ਤੇ ਉੱਤੇ ਲਿਫਾਫਾ ਚੁੱਕਿਆ ਜਾਂਦਾ ਸੀ ਤੇ ਪੈਸੇ ਪਾਏ ਦੇ ਲਿਫਾਫਾ।
ਦਰਵਾਜ਼ਾ ਖੋਲ੍ਹ ਕੇ ਭੱਜਦਾ ਭੱਜਦਾ ਮੁੜ ਕੇ ਬਾਹਰੋਂ ਉਹ ਕੁੰਡਾ ਮਾਰ ਗਿਆ।
ਉਹ ਲਿਫਾਫਾ ਪਕੜ ਕੇ ਉਹ ਦੌੜ ਰਿਹਾ ਆਇਆ ਔਰ ਉਹ ਹੱਥ ਵਿੱਚ ਪਿਆ ਉਸ ਦੇ ਉੱਪਰ ਮੋਬਾਈਲ ਉਸੇ ਪਕੜਾ, ਜੇਬ ਮੇਂ ਡਾਲਾ, ਇੱਥੋਂ ਲਗਾ ਲੰਘਣ ਬੈਠ ਦੇ ਨਾਲ ਮੈਂ ਮੁੰਡਾ ਲੇਟਦਾ ਇੱਧਰ ਮੁੰਡਾ ਲੇਟ ਉਹ ਪੱਖਾ ਲਿਆ ਸੀ ਨਾ।
ਜਦੋਂ ਕੋਈ ਇਹਨਾਂ ਨੂੰ ਪਤਾ ਲੱਗਾ ਵਾ, ਮਗਰ ਭੱਜੇ ਆ, ਪਰ ਨਹੀਂ ਪਤਾ ਨਹੀਂ ਲੱਗਦਾ। ਇਹਦੀ ਕਾਰਵਾਈ ਕਰਨ ਡਏ ਆ, ਆਸ-ਪਾਸ ਦੇ ਕੈਮਰੇ ਚੈੱਕ ਕਰਨ ਡਏ ਆ। ਇੱਕ ਕੈਮਰੇ ਤੋਂ ਥੋੜ੍ਹਾ ਜਿਹਾ ਸਬੂਤ ਮਿਲਿਆ ਵਾ, ਪਰ ਅਜੇ ਉਹ ਕਲੀਅਰ ਨਹੀਂ ਹੋ ਰਿਹਾ।
ਮੁੰਡੇ ਨੂੰ ਆਵਾਜ਼ ਦਿੱਤੀ, ਮੈਂ ਬੇਟੇ ਉੱਠ, ਮੈਂ ਬੰਦਾ ਆ ਜਾ ਕੋਈ।
ਤੇ ਇੱਕ ਦੋ ਕੈਮਰੇ ਹੋਰ ਆ ਲਾਗੇ, ਉਹ ਵੀ ਚੈੱਕ ਕਰਦੇ ਆ।
ਫਟਾਫਟ ਉੱਠ, ਫਟਾਫਟ। ਉਹਨੇ ਜਦੋਂ ਖਾਵੇ ਸਿਰ ਮੂੰਹ ਉਹਨੇ ਲਪੇਟਿਆ ਤੇ ਪੌੜੀਆਂ।